ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਾਡਾ ਭਰਾ ਸਾਡੇ ਕੋਲ ਗੁਰਦਾਸਪੁਰ ਤੋਂ ਆਇਆ, ਰਾਜਾ ਪੇਂਟਰ, ਤੇ ਅਸੀਂ ਇਹਨਾਂ ਦੀ ਫੇਸਬੁੱਕ ਤੋਂ ਪ੍ਰਭਾਵਿਤ ਹੋ ਕੇ ਜਰਨੈਲ ਦੀ ਫੋਟੋ ਵਾਹੀ ਆ। ਤੇ ਇਹ ਸ਼ਹੀਦਾਂ ਸਿੰਘਾਂ ਦੀ ਧਰਤੀ ਆ ਅੰਮ੍ਰਿਤਸਰ, ਤੇ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ ਵੀ ਇੱਥੇ ਟੈਂਪੂਆਂ ਦੇ ਮੇਲੇ ਲੱਗਣੇ ਸ਼ੁਰੂ ਹੋ ਗਏ ਆ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਸਿੰਘਾਂ ਜਰਨੈਲਾਂ ਦੀਆਂ ਤਸਵੀਰਾਂ ਥਾਂ ਥਾਂ ਲੱਗਣ ਤੇ ਤਾਂ ਜੋ ਆਉਣ ਵਾਲੇ ਬੱਚੇ ਪ੍ਰੇਰਿਤ ਹੋ ਸਕਣ ਇਹਨਾਂ ਤੋਂ।
ਅਸੀਂ ਪਿੰਡ ਬਾਗੜੀਆਂ, ਜ਼ਿਲ੍ਹਾ ਤਰਨਤਾਰਨ ਦੇ ਮੌਜੂਦਾ ਪੰਚਾਇਤ, ਮੈਂ ਸਰਪੰਚ ਬੋਲਦਾ ਜੀ। ਅਸੀਂ ਇਹ ਵੀਰ ਪੇਂਟਰ ਗੁਰਦਾਸਪੁਰ ਤੋਂ ਸੱਦਿਆ ਸੀ, ਜੋ ਕਿ ਇਤਿਹਾਸਕ ਜੋ ਗੁਰੂਆਂ ਦੀ, ਸਾਡੇ ਵੱਡੇ ਯੋਧਿਆਂ ਦੀ ਤਸਵੀਰ ਬਣਾਉਣ ਵਾਸਤੇ। ਅਸੀਂ ਸੰਗਤ ਨੂੰ ਆਉਣ ਵਾਲੇ ਸਮੇਂ ਲਈ ਪ੍ਰੇਰਿਤ ਕਰਦੇ ਹਾਂ ਕਿ ਇਹੋ ਜਿਹੇ ਯੋਧਿਆਂ ਦੀਆਂ ਹਰ ਘਰ, ਹਰ ਪਿੰਡ ਵਿੱਚ, ਸੱਥਾਂ ਦੇ ਵਿੱਚ ਇਹ ਆਪਣੇ ਲੱਗਣੀਆਂ ਚਾਹੀਦੀਆਂ ਪੇਂਟਿੰਗਾਂ, ਤਾਂ ਜੋ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹ ਆਪਣੇ ਮਾੜੇ ਕੁਰੀਤੀਆਂ ਤੋਂ ਬਚ ਸਕੇ। ਕਿਉਂਕਿ ਕੁਝ ਦਿਨ ਪਹਿਲਾਂ ਖਬਰ ਲੱਗੀ ਕਿ ਆਪਣੇ ਅੰਮ੍ਰਿਤਸਰ ਦੇ ਵਿੱਚ ਇੱਕ ਟੈਂਪੂਆਂ ਦਾ ਮੇਲਾ ਲੱਗਣ ਜਾ ਰਿਹਾ, ਤੇ ਬੜੀ ਸ਼ਰਮਨਾਕ ਇਹ ਗੱਲ ਆ ਵੀ ਸ਼ਹੀਦਾਂ ਸਿੰਘਾਂ ਦੀ, ਯੋਧਿਆਂ ਦੀ ਧਰਤੀ ਤੇ ਇਹੋ ਜਿਹਾ ਗੰਦ ਪੈ ਰਿਹਾ। ਸੋ ਸਾਰੇ ਬੇਨਤੀ ਨੂੰ ਪ੍ਰਵਾਨ ਕਰੋ ਤੇ ਇਹੋ ਜਿਹੀਆਂ ਪੇਂਟਿੰਗਾਂ ਵੱਧ ਤੋਂ ਵੱਧ ਇਤਿਹਾਸ ਨਾਲ ਜੋੜਨ ਵਾਲੀਆਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਵਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।